ਨਰਿੰਦਰ ਸਰ ਦੀ ਬਦਲੀ ਰੱਦ ਕਰੋ, ਬਦਲੀ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਰਿੰਦਰ ਸਰ ਦੀ ਬਦਲੀ ਰੱਦ ਕਰੋ।
ਹਾਂ, ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਕਾਮਨੀ ਰਾਣੀ ਹੈ। ਮੈਂ ਪਲੱਸ ਟੂ ਕਾਮਰਸ ਐਸ ਓ ਈ ਦੀ ਵਿਦਿਆਰਥਣ ਹਾਂ। ਮੈਂ ਸਕੂਲ ਆਫ ਐਮੀਨੈਂਸ ਲਹਿਰਾ ਗਾਗਾ, ਜ਼ਿਲ੍ਹਾ SANGRUR ਵਿੱਚ ਪੜ੍ਹਦੀ ਆਂਗੀ।
ਬੇਟਾ, ਅੱਜ ਧਰਨਾ ਕਿਉਂ ਲਗਾਇਆ ਤੁਸੀਂ? ਬਾਹਰ ਗੇਟ ਦੇ ਬਾਹਰ ਬੈਠੇ ਹੋ, ਕੀ ਕਾਰਨ ਹੈਗਾ ਤੁਹਾਡਾ?
ਇਹ ਧਰਨਾ ਕਿਉਂਕਿ ਇਸ ਕਰਕੇ ਲੱਗਿਆ ਕਿਉਂਕਿ ਜੋ ਸਾਡੇ ਪੰਜਾਬੀ ਲੈਕਚਰਾਰ ਨੇ, ਉਹ ਸਕੂਲ ਦੇ ਪ੍ਰਿੰਸੀਪਲ ਵੀ ਨੇਗੇ ਅਤੇ ਉਹ ਸਕੂਲ ਦੀ ਸਾਰੀ ਬਾਗਡੋਰ ਨੇ ਉਹ ਸੰਭਾਲਦੇ ਨੇ, ਸਕੂਲ ਦੀ ਸਾਰੀ ਮੈਨੇਜਮੈਂਟ ਉਹ ਸੰਭਾਲਦੇ ਨੇਗੇ ਅਤੇ ਸਾਨੂੰ ਬਹੁਤ ਵਧੀਆ ਟੀਚ ਵੀ ਕਰਦੇ ਨੇ। ਪਰ ਹੁਣ ਉਹ ਆਪਣੀ ਟਰਾਂਸਫਰ ਛਾਜਲੀ ਸਕੂਲ ਦੇ ਵਿੱਚ ਕਰਾ ਰਹੇ ਨੇ, ਜੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਗਰ ਉਹ ਛਾਜਲੀ ਸਕੂਲ ਦੇ ਵਿੱਚ ਚਲੇ ਗਏ ਤਾਂ ਜੋ ਇਹ ਸਾਰਾ ਸਕੂਲ ਹੈ ਇਹ ਸਾਰਾ ਹਿੱਲ ਜਾਏਗਾ ਅਤੇ ਸਾਰੇ ਜੋ ਟੀਚਰਸ ਨੇ, ਬਾਕੀ ਦੇ ਲੈਕਚਰਾਰਸ ਨੇਗੇ, ਅਤੇ ਉਹ ਵੀ ਸਾਰੇ ਕੀ ਹੈ ਚਲੇ ਜਾਣਗੇ। ਲੈਕਚਰਾਰਸ ਦੀ ਤਾਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਮੀ ਹੈ ਅਤੇ ਨਰਿੰਦਰ ਸਰ ਦੇ ਜਾਣ ਦੇ ਨਾਲ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਜੋ ਕਿ ਅਸੀਂ ਨਹੀਂ ਚਾਹੁੰਦੇ। ਐਸ ਓ ਈ ਸਕੂਲ ਸਿਰਫ ਨਰਿੰਦਰ ਸਰ ਦੇ ਕਰਕੇ ਹੀ ਟਿਕਿਆ ਹੋਇਆ ਹੈ। ਲਹਿਰੇ ਦੇ ਵਿੱਚ ਫਸਟ ਐਸ ਓ ਈ ਸਕੂਲ ਖੁੱਲ੍ਹਿਆ ਅਤੇ ਜੋ ਕਿ ਮੈਨੂੰ ਲੱਗਦਾ ਕਿ ਲਹਿਰੇ ਦੀ ਡਿਵਲਪਮੈਂਟ ਦੇ ਲਈ ਬਹੁਤ ਅੱਛਾ ਹੈਗਾ। ਪਰ ਹੁਣ ਅਗਰ ਨਰਿੰਦਰ ਸਰ ਚਲੇ ਗਏ ਤਾਂ ਐਸ ਓ ਈ ਸਾਰਾ ਵਿਗੜ ਜਾਏਗਾ ਅਤੇ ਇਸ ਕਰਕੇ ਸਾਰੇ ਜੋ ਐਸ ਓ ਈ ਵਿਦਿਆਰਥੀ ਨੇ ਸਾਰੇ ਇੱਧਰ ਉੱਧਰ ਹੋ ਜਾਣਗੇ ਅਤੇ ਜਿਸ ਕਰਕੇ ਸਾਡੀ ਪੜ੍ਹਾਈ ਦਾ ਅਤੇ ਸਾਡੇ ਫਿਊਚਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹੁਣ ਅਸੀਂ ਮੰਗ ਕਰਦੇ ਹਾਂ ਕਿ ਜੋ ਸਾਡੇ ਐਸ ਇੰਚਾਰਜ ਪ੍ਰਿੰਸੀਪਲ ਸਰ ਨੇ ਨਰਿੰਦਰ ਸਰ, ਅਤੇ ਉਹ ਸਾਡੇ ਸਕੂਲ ਦੇ ਵਿੱਚ ਹੀ ਰਹਿਣ ਅਤੇ ਜੋ ਉਹਨਾਂ ਦੀ ਬਦਲੀ ਹੈ ਉਹ ਸਰਕਾਰ ਰੱਦ ਕਰ ਦੇਵੇ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਪ੍ਰਿਯੰਕਾ ਰਾਣੀ ਹੈ। ਮੈਂ ਪਲੱਸ ਟੂ ਕਮਰਸ ਦੀ ਸਟੂਡੈਂਟ ਹਾਂ, ਸਕੂਲ ਆਫ ਐਮੀਨੈਂਸ, ਜ਼ਿਲ੍ਹਾ SANGRUR ਦੀ।
ਬੇਟਾ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਧਰਨਾ ਲਾਇਆ ਸਕੂਲ ਦੇ ਬਾਹਰ, ਮਕਸਦ ਕੀ ਹੈਗਾ ਤੁਹਾਡਾ?
ਅੱਜ ਮੈਂ ਕਹਿਣਾ ਚਾਹੂੰਗੀ ਕਿ ਸਾਡੇ ਪੇਰੈਂਟਸ ਸਾਡੇ ਪੇਰੈਂਟਸ ਵੀ ਆਏ ਹੈ ਅਤੇ ਉਹਨਾਂ ਨੇ ਵੀ ਸਾਡੇ ਨਾਲ ਬੈਠ ਕੇ ਧਰਨਾ ਲਗਾਇਆ। ਅਸੀਂ ਸਾਰੇ ਬਾਹਰ ਬੈਠ ਕੇ ਧਰਨਾ ਲਗਾ ਰਹੇ ਹਾਂ ਕਿਉਂਕਿ ਸਾਡੇ ਨਰਿੰਦਰ ਸਰ ਪ੍ਰਿੰਸੀਪਲ ਅਤੇ ਸਾਡੇ ਪੰਜਾਬੀ ਦੇ ਲੈਕਚਰਾਰ, ਉਹ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਹੈ, ਛਾਜਲੀ ਸਕੂਲ ਦੇ ਵਿੱਚ ਟ੍ਰਾਂਸਫਰ ਕਰਾਉਣਾ ਚਾਹੁੰਦੇ ਹੈ, ਜੋ ਕਿ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਪੇਰੈਂਟਸ ਬਹੁਤ ਜ਼ਿਆਦਾ ਸੈਟਿਸਫਾਈ ਨੇਗੇ ਇਹਨਾਂ ਨਾਲ, ਕਿਉਂਕਿ ਇਹਨਾਂ ਨੇ ਸਾਡੇ ਸਕੂਲ 'ਚ ਬਹੁਤ ਜ਼ਿਆਦਾ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕੀਤੀ ਹੋਈ ਹੈ। ਉਹਨਾਂ ਨੇ ਸਾਡੇ ਸਕੂਲ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈਗਾ, ਜੋ ਕਿ ਅਸੀਂ ਨਹੀਂ ਚਾਹਵਾਂਗੇ ਕਦੇ ਵੀ ਵੀ ਉਹ ਸਾਡੇ ਸਕੂਲ ਨੂੰ ਛੱਡ ਕੇ ਜਾਣ ਕਿਤੇ ਵੀ। ਅਤੇ ਉਹ ਮਤਲਬ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਵਾਂਗੇ ਵੀ ਸਾਡੇ ਨਰਿੰਦਰ ਸਰ ਨੂੰ ਵੀ ਮਤਲਬ ਇਹ ਸਕੂਲ 'ਚੋਂ ਛਾਜਲੀ 'ਚ ਟ੍ਰਾਂਸਫਰ ਨਾ ਕਰਨ।
ਸਰਕਾਰ ਤੋਂ ਕੀ ਮੰਗ ਕਰਦੇ?
ਉਹਨਾਂ ਦੀ ਅਠਾਈ ਤਰੀਕ ਨੂੰ ਬਦਲੀ ਹੋਈ ਹੈ ਅਤੇ ਉਸ ਤੋਂ ਬਾਅਦ 'ਚ ਕੋਈ ਵੀ ਪੰਜਾਬੀ ਦਾ ਲੈਕਚਰਰ ਉਰੇ ਨਹੀਂ ਆਇਆ ਅਤੇ ਅਸੀਂ ਇਹੀ ਚਾਹਵਾਂਗੇ ਕਿ ਉਹਨਾਂ ਨੂੰ ਸਾਡੇ ਸਕੂਲ 'ਚ ਨਾ ਜਾਣ ਦਿੱਤਾ ਜਾਵੇ ਅਤੇ ਉਹਨਾਂ ਦੀ ਬਦਲੀ ਨਾ ਹੋਵੇ।
ਇਹਦੇ ਨਾਲ ਪੜ੍ਹਾਈ ਤੇ ਕਿੰਨਾ ਕੁ ਅਸਰ ਪਏਗਾ ਜੇ ਬਾਅਦ ਵਿੱਚ?
ਇਹਦੇ ਨਾਲ ਸਾਡੀ ਪੜ੍ਹਾਈ 'ਤੇ ਬਹੁਤ ਜ਼ਿਆਦਾ ਅਸਰ ਪਵੇਗਾ। ਸਾਡੇ ਸਕੂਲ ਆਫ ਐਮੀਨੈਂਸ ਦੇ ਸਟੂਡੈਂਟਸ ਦਾ ਫਿਊਚਰ ਵੀ ਸਪੋਇਲ ਹੋ ਜਾਵੇਗਾ ਅਤੇ ਸਾਨੂੰ ਬਿਲਕੁਲ ਵੀ ਪੜ੍ਹਾਈ ਦਾ ਕੁਛ ਵੀ ਨਹੀਂ ਮਿਲੇਗਾ ਅਤੇ ਅਸੀਂ ਬਹੁਤ ਜ਼ਿਆਦਾ।
ਨਾਮ ਹੈ ਜੀ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਸਾਬਕਾ ਐਮ ਸੀ ਹਾਂ ਜੀ ਮੈਂ।
ਅ, ਸਤਪਾਲ, ਅੱਜ ਤੁਹਾਡੇ ਪੇਰੈਂਟ ਬੱਚੇ ਇੱਥੇ ਪੜ੍ਹਦੇ ਆ ਸਕੂਲ ਦੇ ਵਿੱਚ?
ਮੇਰੇ ਬੱਚੇ ਜੀ ਇਸ ਸਕੂਲ ਦੇ ਵਿੱਚ, ਮੇਰਾ ਬੇਟਾ ਅਤੇ ਬੇਟੀ ਦੋ ਇਸ ਸਕੂਲ 'ਚ ਪੜ੍ਹਦੇ ਆ ਜੀ। ਅਤੇ ਜਦੋਂ ਮੇਰੇ ਬੇਟਾ ਜੀ ਗਰਲ ਸਕੂਲ ਦੇ ਵਿੱਚ ਪਹਿਲਾਂ ਪੜ੍ਹਦੇ ਸੀਗੇ ਜੀ, ਅਤੇ ਉੱਥੇ ਵਧੀਆ ਪੋਜੀਸ਼ਨ ਸੀ, ਇਹ ਇਹਨਾਂ ਨੇ ਐਮੀਨੈਂਸ ਦਾ ਟੈਸਟ ਪਾਸ ਕੀਤਾ ਜੀ। ਤਾਂ ਉਦੋਂ ਸਰ ਨਰਿੰਦਰ ਸਰ ਨੇ ਮੈਨੂੰ ਬਹੁਤ ਕੀਤਾ ਵੀ ਇੱਥੇ ਐਮੀਨੈਂਸ ਸਕੂਲ ਆ ਰਿਹਾ, ਵੀ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਚੱਲ ਰਿਹਾ, ਬਹੁਤ ਵਧੀਆ ਵੀ ਉਹ ਹੋਊਗਾ, ਤੁਸੀਂ ਗੁੜੀਆ ਨੂੰ ਉਰੇ ਲਾਓ। ਅਤੇ ਮੈਂ ਉਦੋਂ ਬਹੁਤ ਮੈਨੂੰ ਇਹ ਵੀ ਲੱਗਿਆ ਵੀ ਮੁੰਡਿਆਂ ਵਾਲਾ ਸਕੂਲ ਹੈ, ਸ਼ਾਇਦ ਉੱਥੇ ਕੋਈ ਹੋਵੇ, ਪਰ ਮੈਂ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਦੀ ਗੁੜੀਆ ਦੀ ਐਡਮਿਸ਼ਨ ਕਰਾਈ ਅਤੇ ਸਕੂਲ ਦੇ ਦੀ ਇੰਨੀ ਵਧੀਆ ਮੈਨੇਜਮੈਂਟ ਜੋ ਨਰਿੰਦਰ ਸਰ ਨੇ ਆਪਦੇ ਢੰਗ ਨਾਲ ਚਲਾਇਆ ਹੋਇਆ ਸੀ। ਮੈਂ ਸਕੂਲ ਦੇ ਵਿੱਚ ਸੰਨ ਪਚਾਨਵੇਂ ਦੇ ਵਿੱਚ ਦਸਵੀਂ ਕੀਤੀ ਹੈ, ਜਾਂ ਮੈਂ ਉਦੋਂ ਸਾਡੇ ਸ਼ਾਮ ਲਾਲ ਮਾਸਟਰ ਜੀ ਸੀ, ਉਹਨਾਂ ਦੀ ਦੇਖੇ ਜਾਂ ਨਰਿੰਦਰ ਸਰ ਦੀ ਦੇਖਿਆ।
ਹੁਣ ਅੱਜ ਧਰਨਾ ਲਾਉਣ ਦਾ ਕਾਰਨ ਕੀ ਹੈ?
ਸਾਡਾ ਇਹ ਆ ਸਰ ਵੀ ਮੈਨੂੰ ਪਤਾ ਵੀ ਇਸ ਸਕੂਲ ਦਾ ਜੋ ਮੈਨੇਜਮੈਂਟ ਆ ਕਿੰਨੀ ਵਧੀਆ ਨਰਿੰਦਰ ਸਰ ਚਲਾ ਰਹੇ ਸੀ ਅਤੇ ਕਿਵੇਂ ਇਸ ਐਮੀਨੈਂਸ ਸਕੂਲ ਨੂੰ ਚਲਾ ਰਹੇ ਆ, ਬਹੁਤ ਵਧੀਆ ਮਿਹਨਤ ਕਰ ਰਹੇ ਆ। ਇਹਨਾਂ ਦੇ ਹੁੰਦੇ ਸਾਨੂੰ ਆਪਦੇ ਬੱਚਿਆਂ ਦਾ ਕੋਈ ਫਿਕਰ ਨਹੀਂ। ਅਤੇ ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਬੱਚ ਨਰਿੰਦਰ ਸਰ ਨੇ ਕੁਛ ਕਾਰਨਾਂ ਕਰਕੇ ਬਦਲੀ, ਤਾਂ ਮੈਂ ਨਰਿੰਦਰ ਸਰ ਨੂੰ ਕਹਿ ਰਿਹਾ ਵੀ ਸਾਡੇ ਪੇਰੈਂਟਸ ਵੱਲੋਂ ਇਹੀ ਹੈ ਵੀ ਇਹ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਦੀ ਟਰਾਂਸਫਰ ਰੋਕੀ ਜਾਵੇ। ਅਤੇ ਜੋ ਸਾਡੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਜੀ ਬੈਂਸ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਅਤੇ ਸਾਡੇ ਸਾਰੇ ਸਕੂਲ ਦੇ ਸਟਾਫ ਪੇਰੈਂਟਸ ਵੱਲੋਂ ਵੀ ਇਹਨਾਂ ਦੀ ਬਦਲੀ ਰੋਕ ਕੇ ਇਹਨਾਂ ਨੂੰ ਇੱਥੇ ਹੀ ਰੱਖਿਆ ਜਾਵੇ, ਤਾਂ ਕਿ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਖਰਾਬ ਨਾ ਹੋਵੇ। ਅਸੀਂ ਇਹਨਾਂ 'ਤੇ ਤੋਂ ਬੜੇ ਖੁਸ਼ ਹਾਂ ਅਤੇ ਇਹਨਾਂ ਦੇ ਹੁੰਦੇ ਸਾਨੂੰ ਸਾਡੇ ਬੱਚੇ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰ ਨਹੀਂ ਹੈ ਵੀ ਸਾਡਾ ਬੱਚਾ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਰਿੰਦਰਪਾਲ ਸਿੰਘ ਜੀ, Punjabi lecturer, School of Eminence Lehragaga.
Narinder ji, ਤੁਹਾਡੀ ਬਦਲੀ ਤੁਸੀਂ ਆਪਣੇ ਵੱਲੋਂ ਤੇ ਕਰਾਈ ਹੈ, ਕੀ ਮਸਲਾ ਹੈ? ਅੱਜ ਬੱਚਿਆਂ ਨੇ ਪ੍ਰੋਟੈਸਟ ਕੀਤਾ ਤੁਹਾਡੀ ਬਦਲੀ ਰੋਕਣ ਵਾਸਤੇ, ਕੀ ਮਸਲਾ ਕੀ ਹੈ ਸਾਰਾ?
ਸਰ, ਮੈਂ ਬਦਲੀ ਆਪਣੇ ਆਪ ਹੀ ਔਨਲਾਈਨ ਅਪਲਾਈ ਕੀਤੀ ਸੀ, ਆਪਣੀ ਮਰਜ਼ੀ ਨਾਲ ਹੀ ਕੀਤੀ ਸੀ। ਲੇਕਿਨ ਅੱਜ ਕੁਛ ਕੁ ਐਸ ਐਮ ਸੀ ਦੇ ਮੈਂਬਰ ਸਾਹਿਬਾਨ ਅਤੇ ਬੱਚਿਆਂ ਨੇ ਰਲ ਕੇ ਮਤਲਬ ਇਹ ਕੋਸ਼ਿਸ਼ ਕੀਤੀ ਹੈ ਕਿ ਸਰ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ ਹੈਗਾ। ਇਸ ਲਈ ਮਤਲਬ ਇਹਨਾਂ ਨੇ ਅੰਸ਼ਕ ਤੌਰ 'ਤੇ ਜਿਹੜਾ ਧਰਨਾ ਜਾਂ ਮੁਜ਼ਾਹਰਾ ਜੋ ਵੀ ਆਪਾਂ ਕਹਿ ਸਕਦੇ ਹਾਂ, ਉਹ ਕੀਤਾ। ਅਤੇ ਮੈਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਤਰਾਜ਼ ਨਹੀਂ ਹੈਗਾ। ਜੇ ਮੈਂ ਉਰੇ ਵੀ ਰਹੂੰਗਾ, ਮੈਂ ਉਰੇ ਵੀ ਪਹਿਲਾਂ ਵੀ ਚੰਗੀ ਤਰ੍ਹਾਂ ਵਰਕ ਕਰ ਰਿਹਾ, ਉਰੇ ਵੀ ਵਰਕ ਕਰੂੰਗਾ। ਜੇ ਮੈਂ ਉੱਥੇ ਚਲਾ ਜਾਂਦਾ ਤਾਂ ਮੈਂ ਉੱਥੇ ਵੀ ਮਤਲਬ ਆਪਣਾ ਕੰਮ।
ਸਰ, ਤੁਸੀਂ ਬਦਲੀ ਕਰਾਉਣ ਦਾ ਸੋਚਿਆ ਕਿਉਂ? ਮਤਲਬ ਜਦ ਤੁਸੀਂ ਇੰਨੇ ਅ, ਹਰਮਨ ਪਿਆਰੇ ਬੱਚਿਆਂ ਦੇ ਟੀਚਰ ਹੋ, ਤਾਂ ਇਦਾਂ ਕਿਉਂ ਮਨ ਦੇ ਵਿੱਚ ਆਈ ਵੀ ਬਦਲੀ?
ਸਰ, ਇਸ ਤਰ੍ਹਾਂ ਹੁੰਦਾ ਵੀ ਮੇਰੀ ਜਿਹੜੀ ਆਪਦੀ ਮਤਲਬ ਉਹ ਹੈ, ਉਹ ਇਹ ਹੈ ਕਿ ਮੈਂ ਮਤਲਬ ਥੋੜ੍ਹਾ ਜਿਹਾ ਇਹ ਸੀ ਵੀ ਥੋੜ੍ਹੀ ਜਿਹੀ ਰਾਹਤ ਮਿਲ ਜੂਗੀ, ਕਿਉਂਕਿ ਮੇਰੇ ਕੋਲੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇੰਚਾਰਜ ਤੌਰ 'ਤੇ ਮੈਂ ਕੰਮ ਕਰ ਰਿਹਾ ਸੀ। ਇਸ ਲਈ ਮੈਨੂੰ ਲੱਗਿਆ ਵੀ ਮੈਂ ਦੋ ਸਾਲ ਕਿਤੇ ਹੋਰ ਲਾਵਾਂ ਅਤੇ ਨਾਲੇ ਇਸ ਕਰਕੇ ਵੀ ਮੈਂ ਸੋਚਿਆ ਕਿ ਮੈਂ ਕੁਛ ਹੋਰ ਨਵੀਆਂ ਚੀਜ਼ਾਂ ਨੇ ਜਿਹੜੀਆਂ ਕਿਸੇ ਹੋਰ ਐਮੀਨੈਂਸ ਦੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਿੱਖ ਸਕਾਂ। ਇਸ ਲਈ ਮੈਂ ਮਤਲਬ ਬਦਲੀ ਹੈ ਜਿਹੜੀ ਉਹ ਅਪਲਾਈ ਕੀਤੀ ਸੀ।
ਪਰ ਬੱਚਿਆਂ ਨੇ ਅੱਜ ਪ੍ਰੋਟੈਸਟ ਕੀਤਾ, ਬੱਚੇ ਚਾਹੁੰਦੇ ਤੁਸੀਂ ਇੱਥੇ ਰਹੋ, ਤੁਸੀਂ ਰਹਿਣ ਨੂੰ ਤਿਆਰ ਹੋ?
ਬਿਲਕੁਲ ਜੀ, ਜੇ ਬੱਚੇ ਕਰ ਰਹੇ ਨੇ ਤਾਂ ਜ਼ਰੂਰ ਮੈਂ ਆਪਦੀ ਇੱਛਾ ਅਨੁਸਾਰ ਰਹਿ ਸਕਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਜਾਂ ਸਰਕਾਰ? ਠੀਕ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਤਵੇਸ਼ ਕੁਮਾਰ ਹੈ।
ਇੰਚਾਰਜ ਤੁਸੀਂ ਪ੍ਰਿੰਸੀਪਲ?
ਮੈਂ ਬਤੌਰ ਪ੍ਰਿੰਸੀਪਲ ਚਾਰ ਦਿਨ ਪਹਿਲਾਂ ਹੀ ਟ੍ਰਾਂਸਫਰ ਹੋ ਕੇ ਉਰੇ ਆਇਆ। ਮੈਂ ਛੇ ਤਰੀਕ ਨੂੰ ਜੁਆਇਨ ਕੀਤਾ ਸੀ ਇਸ ਸਕੂਲ ਨੂੰ।
ਸਰ, ਅੱਜ ਬੱਚਿਆਂ ਨੇ ਪ੍ਰੋਟੈਸਟ ਕੀਤਾ ਹੈਗਾ, ਕੀ ਕਾਰਨ ਹੈਗਾ ਜਿਹੜਾ ਬੱਚਿਆਂ ਨੇ ਅੱਜ ਪ੍ਰੋਟੈਸਟ ਕੀਤਾ?
ਇਹ ਸਰ ਆਪਣੇ ਲੈਕਚਰਰ ਪੰਜਾਬੀ ਨਰਿੰਦਰ ਜੀ ਨੇ, ਇਹਨਾਂ ਨੇ ਜੋ ਗੌਰਮੈਂਟ ਦੀ ਡਿਪਾਰਟਮੈਂਟ ਦੀ ਪੋਲਿਸੀ ਸੀਗੀ, ਔਨਲਾਈਨ ਟ੍ਰਾਂਸਫਰ ਪੋਲਿਸੀ, ਉਸ ਦੇ ਵਿੱਚ ਸਰ ਨੇ ਟ੍ਰਾਂਸਫਰ ਭਰਤੀ ਸੀਗੀ ਅਤੇ ਸਰ ਦੀ ਟ੍ਰਾਂਸਫਰ ਵੀ ਹੋ ਗਈ ਹੋਈ ਹੈ ਅਤੇ ਪਰ ਬੱਚੇ ਅਤੇ ਪੇਰੈਂਟਸ ਔਰ ਐਸ ਐਮ ਸੀ ਉਹ ਸਰ ਨਾਲ ਮੋਹ ਕਰਦੇ ਹੈ।
ਜੀ।
ਸਰ ਦੀ ਮਿਹਨਤ ਕਰਕੇ ਉਹਨਾਂ ਨੂੰ ਇੱਕ ਆਸ ਹੈ ਕਿ ਵੀ ਸਰ ਸਾਡੇ ਲਈ ਵਧੀਆ ਕਰ ਰਹੇ ਸੀਗੇ, ਤਾਂ ਉਹ ਇਹਨਾਂ ਨੂੰ ਜਾਣ ਨਹੀਂ ਦੇਣਾ ਚਾਹੁੰਦੇ।
ਜੀ।
ਉਹ ਬਸ ਇਹਨਾਂ ਨੂੰ ਰੋਕਣ ਵਾਸਤੇ ਹੀ ਪ੍ਰੋਟੈਸਟ ਹੈ।
ਸਰ, ਤੁਸੀਂ ਆਪਣੇ ਵੱਲੋਂ ਕੁਝ ਲਿਖ ਕੇ ਭੇਜਿਆ ਹੈ ਕਿ ਮਤਲਬ ਜਿਸ ਤਰ੍ਹਾਂ ਬੱਚਿਆਂ ਨੇ, ਪੇਰੈਂਟਸ ਨੇ ਤੁਹਾਡੇ ਕੋਲ ਗੁਹਾਰ ਲਗਾਈ ਹੈ ਵੀ ਟੀਚਰ ਨਹੀਂ ਬਦਲਣੇ ਚਾਹੀਦੇ ਇੱਥੋਂ?
ਸਰ, ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਦੇ ਔਡਰ ਨੇ ਅਤੇ ਇਹਨਾਂ ਔਡਰਾਂ ਦੇ ਵਿੱਚ ਸਪੈਸ਼ਲੀ ਖਾਸ ਤੌਰ 'ਤੇ ਮੈਂਸ਼ਨ ਕੀਤੀ ਗਈ ਸੀ ਇਹ ਲਾਈਨ ਕਿ ਵੀ ਜੋ ਬਦਲੀ ਹੈ ਬੜੇ ਧਿਆਨ ਨਾਲ ਸੋਚ ਸਮਝ ਕੇ ਭਰੀ ਜਾਵੇ, ਕਿਉਂਕਿ ਇਹ ਬਦਲੀ ਕਿਸੇ ਵੀ ਹਾਲਤ ਵਿੱਚ ਰੱਦ ਨਹੀਂ ਕੀਤੀ ਜਾਏਗੀ। ਤਾਂ ਪਰੰਤੂ ਫਿਰ ਵੀ ਮਾਪਿਆਂ ਦੀ ਮੰਗ ਦੇ ਉੱਪਰ ਜੋ ਵੀ ਮੇਰੇ ਇਹਨਾਂ ਦੀ ਮੰਗ ਹੈ, ਮੈਂ ਉਹ ਸਾਡੇ ਜ਼ਿਲ੍ਹਾ ਅਧਿਕਾਰੀ ਨੂੰ ਮੈਂ ਭੇਜ ਭੇਜ ਦਿੱਤੀ ਹੋਈ ਹੈ।
Thank.